ਕੁੜੀ ਗਈ ਹੈ, ਮੇਰਾ ਸਾਥ ਗਿਆ ਹੈ। ਮੈਂ ਕਹਿੰਦਾ ਮੈਨੂੰ ਕੀ ਲੋੜ ਹੈ, ਮੈਂ ਕਿਸੇ ਨੂੰ ਨਹੀਂ ਰੱਖਣਾ, ਮੈਂ ਕਿਸੇ ਨੂੰ ਨਹੀਂ ਰੱਖਣਾ।
ਦੱਸੋ ਕਿੱਥੋਂ ਕਰਾਉਣਾ ਪੋਸਟਮਾਰਟਮ? ਉੱਥੋਂ ਕਰਾ ਦਿੰਦੇ, ਪੀਜੀਆਈ ਤੋਂ ਕਰਾ ਦਿੰਦੇ ਆ। ਦੱਸੋ ਕਿੱਥੋਂ ਕਰਾਉਣਾ? ਜਿੱਥੇ ਤੁਸੀਂ ਸਲਾਹ ਕਰ ਲਓ, ਜਿੱਥੋਂ ਪੋਸਟਮਾਰਟਮ ਕਰਾਉਣਾ ਉੱਥੋਂ ਕਰਾ ਦਿੰਦੇ ਆ। ਦੱਸੋ ਮੈਨੂੰ।
ਉਹ ਕੱਲ੍ਹ ਜੀ ਉਹਨਾਂ ਨੇ ਡੈੱਡ ਬੋਡੀ ਜਮ੍ਹਾਂ ਕਰਵਾ ਦਿੱਤੀ ਹੈ ਸਰਕਾਰੀ ਹੋਸਪਿਟਲ ਮੈਂ। ਉਹ ਕਹਿੰਦੇ ਵੀ ਕੱਲ੍ਹ ਨੂੰ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਪਤਾ ਲੱਗਣਗੇ, ਉਸ ਤੋਂ ਬਾਅਦ ਫਿਰ ਕਾਰਵਾਈ ਕੀਤੀ ਜਾਊ।
ਕਾਰਵਾਈ ਕਰਾਂਗੇ।
ਤਾਂ ਇੱਕ ਨਿੱਜੀ ਹਸਪਤਾਲ ਵਿੱਚ ਔਰਤ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਦਿੱਲੀ ਨੈਸ਼ਨਲ ਹਾਈਵੇ ਨੂੰ ਜਾਮ ਕਰ ਦਿੱਤਾ ਹੈ। ਜੀ ਹਾਂ, ਇਹ ਤਸਵੀਰਾਂ ਖੰਨਾ ਦੀਆਂ ਨੇ, ਜਿੱਥੇ ਕਿ ਇੱਕ ਔਰਤ ਦੇ ਪਰਿਵਾਰ ਵੱਲੋਂ ਮੌਤ ਤੋਂ ਬਾਅਦ ਖੰਨਾ ਜੀਟੀ ਰੋਡ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਗਿਆ ਹੈ। ਪਰਿਵਾਰ ਵੱਲੋਂ ਹਸਪਤਾਲ ਤੇ ਇਲਾਜ ਵਿੱਚ ਲਾਪਰਵਾਹੀ ਦੇ ਇਲਜ਼ਾਮ ਲਗਾਏ ਗਏ ਨੇ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਬੀਤੀ ਰਾਤ ਮੌਤ ਤੋਂ ਬਾਅਦ ਪਹਿਲਾਂ ਹਸਪਤਾਲ 'ਚ ਹੰਗਾਮਾ ਕੀਤਾ ਗਿਆ। ਪੁਲਿਸ ਨੂੰ ਇਸ ਮਾਮਲੇ ਦੀ ਸੂਚਨਾ ਦਿੱਤੀ ਗਈ, ਪਰ ਹੁਣ ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਇਸ ਮਾਮਲੇ 'ਚ ਪੁਲਿਸ ਵੱਲੋਂ ਨਾ ਤਾਂ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਨਾ ਹੀ ਇਨਸਾਫ ਦਿੱਤਾ ਜਾ ਰਿਹਾ ਹੈ, ਜਿਸ ਕਾਰਨ ਪਰਿਵਾਰ ਨੇ ਕਿਸਾਨ ਯੂਨੀਅਨਾਂ ਦੇ ਨਾਲ ਮਿਲ ਕੇ ਜੀਟੀ ਰੋਡ ਖੰਨਾ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਹੈ। ਤਾਂ ਮ੍ਰਿਤਕ ਔਰਤ ਦਾ ਨਾਮ ਸੰਦੀਪ ਕੌਰ ਦੱਸਿਆ ਗਿਆ ਹੈ, ਜੋ ਕਿ ਖੰਨਾ ਦੇ ਹੀ ਪਿੰਡ ਲੋਹਾਰ ਮਾਜਰਾ ਦੀ ਰਹਿਣ ਵਾਲੀ ਸੀ। ਜਾਣਕਾਰੀ ਮੁਤਾਬਕ ਲਗਭਗ ਚਾਰ ਸਾਲ ਪਹਿਲਾਂ ਸੰਦੀਪ ਕੌਰ ਦਾ ਵਿਆਹ ਹੋਇਆ ਸੀ ਅਤੇ ਪੱਚੀ ਨਵੰਬਰ ਨੂੰ ਉਸ ਨੂੰ ਡਿਲੀਵਰੀ ਲਈ ਖੰਨਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਕਿ ਵੱਡੇ ਆਪਰੇਸ਼ਨ ਨਾਲ ਉਸ ਨੇ ਛੱਬੀ ਨਵੰਬਰ ਨੂੰ ਇੱਕ ਬੱਚੇ ਨੂੰ ਜਨਮ ਦਿੱਤਾ। ਪਰ ਆਪਰੇਸ਼ਨ ਤੋਂ ਬਾਅਦ ਪੀੜਤ ਔਰਤ ਨੂੰ ਵਾਰ-ਵਾਰ ਪਿਸ਼ਾਬ ਰਾਹੀਂ ਬਲੀਡਿੰਗ ਹੋ ਰਹੀ ਸੀ, ਜਿਸ ਸੰਬੰਧੀ ਪਰਿਵਾਰ ਨੇ ਹਸਪਤਾਲ ਸਟਾਫ ਨੂੰ ਦੱਸਿਆ, ਪਰ ਕਿਸੇ ਨੇ ਵੀ ਉਸ ਦੀ ਸਾਂਭ ਸੰਭਾਲ ਨਹੀਂ ਕੀਤੀ, ਜਿਸ ਤੋਂ ਬਾਅਦ ਪੀੜਤ ਔਰਤ ਨੇ ਦਮ ਤੋੜ ਦਿੱਤਾ ਅਤੇ ਪਰਿਵਾਰ ਵੱਲੋਂ ਹਸਪਤਾਲ 'ਚ ਇਸ ਨੂੰ ਲੈ ਕੇ ਹੰਗਾਮਾ ਕੀਤਾ ਗਿਆ। ਪਰਿਵਾਰ ਨੇ ਇਸ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ, ਪਰ ਹੁਣ ਪਰਿਵਾਰ ਦਾ ਇਲਜ਼ਾਮ ਹੈ ਕਿ ਪੁਲਿਸ ਨੇ ਇਸ ਮਾਮਲੇ 'ਚ ਨਾ ਤਾਂ ਪਰਚਾ ਦਰਜ ਕੀਤਾ ਹੈ ਅਤੇ ਨਾ ਹੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ।
ਹਾਂ, ਕੀ ਨਾਮ ਹੈ ਆਪਣਾ?
ਜਗਤਾਰ ਸਿੰਘ ਹੈ ਜੀ, ਪਿੰਡ ਲੋਹਾਰ ਮਾਜਰਾ ਕਲਾਂ ਜੀ।
ਸਰ, ਕਿੱਥੇ ਰਹਿਣਾ ਤੁਸੀਂ? ਅੱਛਾ, ਕੀ ਹੋਇਆ ਸੀ ਆਪਣੇ ਨਾਲ?
ਇੱਥੇ ਜੀ ਬਾਜਵਾ ਹੋਸਪਿਟਲ ਦੇ ਵਿੱਚ ਮੈਂ ਵਾਈਫ ਨੂੰ ਲੈ ਕੇ ਆਇਆ ਸੀਗਾ ਜੀ, ਪ੍ਰੈਗਨੈਂਸੀ ਸੀ ਅਤੇ ਪੱਚੀ ਤਰੀਕ ਨੂੰ ਰਾਤ ਨੂੰ ਗਿਆਰਾਂ ਵਜੇ ਲੈ ਕੇ ਆਏ ਜੀ ਅਸੀਂ। ਸੁਬਾਹ ਸਾਢੇ ਬਾਰਾਂ ਵਜੇ ਜੀ ਬੇਬੀ ਹੋਇਆ ਸੀਗਾ ਸਾਡੇ। ਆਪਰੇਸ਼ਨ ਬੜਾ ਹੋਇਆ ਸੀਗਾ। ਸਾਢੇ ਬਾਰਾਂ ਵਜੇ ਤੋਂ ਬਾਅਦ ਜੀ ਚਲੋ ਜੀ ਉਹਨਾਂ ਨੇ ਕਮਰੇ ਮੈਂ ਸ਼ਿਫਟ ਕਰ ਦਿੱਤਾ ਸਾਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਣਾ ਵੀ ਉਹਨਾਂ ਨੇ ਜੋ ਆਪਰੇਸ਼ਨ ਕੀਤਾ ਸੀਗਾ, ਜੋ ਪਿਸ਼ਾਬ ਵਾਲੀ ਨਾਲੀ ਸੀ ਉਹਦੇ ਵਿੱਚ ਜੀ ਬਲੱਡ ਆ ਰਿਹਾ ਸੀਗਾ ਜੀ ਅਤੇ ਟਾਂਕਿਆਂ 'ਚੋਂ ਵੀ ਬਲੱਡ ਆ ਰਿਹਾ ਸੀਗਾ।
ਅਤੇ ਮੈਂ ਜੋ ਉਹਨਾਂ ਦਾ ਸਟਾਫ ਸੀਗਾ, ਉਹਨਾਂ ਨੂੰ ਮੈਂ ਸਟਾਫ ਵਾਲਿਆਂ ਨੂੰ ਕਿਹਾ ਵੀ ਬਲੱਡ ਆ ਰਿਹਾ, ਵੀ ਤੁਸੀਂ ਚੈੱਕ ਕਰ ਲਓ। ਉਹ ਕਹਿੰਦੇ ਕੋਈ ਬਾਤ ਨਹੀਂ, ਦੇਖ ਲੈਂਦੇ ਹਾਂ। ਉਹ ਆਏ, ਉਹਨਾਂ ਨੇ ਬਲੱਡ ਥੈਲੀ ਚੱਕ ਕੇ ਟੈਸਟ ਕੀਤਾ, ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ, ਕਹਿੰਦੇ ਬਲੱਡ ਜੋ ਮਾੜਾ ਮੋਟਾ ਹੋਊਗਾ ਵੀ ਉਹ ਰੁਕ ਜਾਊਗਾ, ਵੀ ਅੰਦਰ ਜੋ ਜੰਮ ਗਿਆ ਉਹ ਨਿਕਲ ਜਾਂਦਾ ਹੁੰਦਾ। ਮੈਂ ਕਿਹਾ ਜੀ ਠੀਕ ਹੈ ਜੀ। ਉਸ ਤੋਂ ਬਾਅਦ ਦੋ ਘੰਟੇ ਤਿੰਨ ਘੰਟਿਆਂ ਬਾਅਦ ਸਾਡਾ ਫੇਰ ਮਰੀਜ਼ ਤੰਗ ਹੋ ਗਿਆ ਜੀ। ਉਹ ਕਹਿ ਰਹੇ ਵੀ ਮੈਨੂੰ ਦਮ, ਮੇਰਾ ਦਮ ਘੁੱਟ ਰਿਹਾ, ਮੈਨੂੰ ਸਾਹ ਕਮ ਆ ਰਿਹਾ, ਵੀ ਮੈਡਮ ਨੂੰ ਲਿਆ ਬੁਲਾ ਕੇ। ਮੈਂ ਸਟਾਫ ਨੂੰ ਫੇਰ ਗਿਆ ਜੀ ਲੈਣ। ਉਹਨਾਂ ਸਟਾਫ ਨੂੰ ਜਾ ਕੇ ਕਿਹਾ ਵੀ ਮੇਰੇ ਵੀ ਮਰੀਜ਼ ਬਹੁਤ ਸੀਰੀਅਸ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ। ਅੱਧੇ ਘੰਟੇ ਬਾਅਦ ਫਿਰ ਉਹ ਆਏ। ਅੱਧੇ ਘੰਟੇ ਬਾਅਦ ਆ ਕੇ ਇੰਜੈਕਸ਼ਨ ਲਾ ਕੇ ਫੇਰ ਚਲੇ ਗਏ ਉਹ ਜੀ। ਕਹਿੰਦੇ ਵੀ ਹੌਲੀ ਹੌਲੀ ਅਸਰ ਕਰੂਗਾ ਜੀ। ਚਲੋ ਕੋਈ ਨਹੀਂ। ਹਾਂ ਜੀ, ਸਾਰੀ ਰਾਤ ਜੀ ਅਸੀਂ ਮੈਡਮ ਨੂੰ ਉਡੀਕੀ ਗਏ ਬੜੀ ਨੂੰ, ਮੈਡਮ ਆਈ ਨਹੀਂ ਕੋਈ ਵੀ। ਚਲੋ ਜੀ, ਸੁਬਾਹ ਅੱਠ ਵਜੇ ਬੜੀ ਮੈਡਮ ਆਈ ਜੀ। ਮੈਡਮ ਨੇ ਆ ਕੇ ਕਿਹਾ, ਕਹਿੰਦੇ ਵੀ ਐਮਰਜੈਂਸੀ 'ਚ ਲੈ ਕੇ ਜਾਣਾ ਪੈਣਾ। ਮੈਂ ਜੀ ਲੈ ਜਾਓ। ਐਮਰਜੈਂਸੀ 'ਚ ਲੈ ਗਏ। ਉਹ ਆ ਕੇ ਮੈਨੂੰ ਕਹਿੰਦੇ ਵੀ ਬਲੱਡ ਨਹੀਂ ਹੈਗਾ, ਵੀ ਬਲੱਡ ਲੈ ਕੇ ਆਓ। ਸੁਬਾਹ ਸੁਬਾਹ ਬਲੱਡ ਮਿਲਣਾ ਨਹੀਂ ਸੀ। ਉਹਨਾਂ ਨੇ ਸਾਨੂੰ ਨੰਬਰ ਲਿਖ ਕੇ ਦਿੱਤਾ ਕਾਗਜ਼ 'ਤੇ, ਜਿੱਥੇ ਜੀ ਰੈਮਟ ਕਾਲਜ ਦੇ ਵਿੱਚ ਹੋਸਪਿਟਲ ਹੈ ਜੀ। ਉੱਥੇ ਗਿਆ ਜੀ ਮੈਂ, ਉੱਥੋਂ ਮੈਂ ਬਲੱਡ ਲਿਆ ਜੀ, ਮੈਂ ਤੁਰ ਪਿਆ ਜੀ ਉੱਥੋਂ। ਉਹਨਾਂ ਨੇ ਮੇਰੇ ਮਗਰੋਂ ਜੀ ਉਹਨਾਂ ਦਾ ਦੁਬਾਰੇ ਆਪਰੇਸ਼ਨ ਮੇਰੇ ਸਾਡੇ ਜੋ ਹਾਂ ਬਿਨਾਂ ਪੁੱਛੇ ਜੀ ਉਹਨਾਂ ਨੇ ਆਪਰੇਸ਼ਨ ਕਰ ਦਿੱਤਾ ਜੀ।
ਡੇਢ ਤਾ
ਹੂੰ
ਉਸ ਤੋਂ ਬਾਅਦ ਮੈਂ ਆਇਆ, ਉਹਨਾਂ ਨੇ ਚੱਕ ਕੇ ਨਾਲ ਦੇ ਹੋਸਪਿਟਲ 'ਚ ਆਈ ਵੀ ਐਲ 'ਚ ਦਾਖਲ ਕਰਾ ਦਿੱਤਾ ਜੀ।
ਆਈ ਵੀ
ਕਾਰਨ ਕੀ ਲੱਗਦਾ ਤੁਹਾਨੂੰ ਡੈਥ ਦਾ, ਕੀ ਕਾਰਨ ਹੈ?
ਅਣਗਹਿਲੀ ਡਾਕਟਰ ਜੀ ਉਹ।
ਬਿਨਾਂ ਦੱਸੇ ਆਪਰੇਸ਼ਨ ਕਰ।
ਹਾਂ, ਬਿਨਾਂ ਬਿਨਾਂ ਦੱਸੇ ਉਹਨੇ ਆਪਰੇਸ਼ਨ ਕੀਤਾ ਜੀ।
ਕਿੰਨੇ ਟਾਈਮ ਹੋ ਗਿਆ ਸੀ ਤੁਹਾਡੀ ਮੈਰਿਜ ਹੋਈ ਨੂੰ?
ਮੈਰਿਜ ਨੂੰ ਚਾਰ ਸਾਲ ਹੋ ਗਏ।
ਪਹਿਲਾ ਬੇਬੀ ਸੀ ਤੁਹਾਡੇ?
ਪਹਿਲਾ ਬੇਬੀ ਸੀਗਾ ਜੀ।
ਬੱਚਾ ਠੀਕ ਹੈ ਤੁਹਾਡਾ ਬੱਚਾ?
ਹਾਂ, ਬੱਚਾ ਠੀਕ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਨਸਾਫ ਚਾਹੀਦਾ ਜੀ ਆਪਾਂ ਨੂੰ ਤਾਂ ਜੀ।
ਤਾਂ ਪੁਲਿਸ ਇੱਥੇ ਆਈ ਸੀ, ਪੁਲਿਸ ਕੀ ਆਸ਼ਵਾਸਨ ਦੇ ਗਈ ਹੈ?
ਉਹ ਕੱਲ੍ਹ ਨੂੰ ਜੀ ਉਹਨਾਂ ਨੇ ਡੈੱਡ ਬੋਡੀ ਜਮ੍ਹਾਂ ਕਰਵਾ ਦਿੱਤੀ ਹੈ ਸਰਕਾਰੀ ਹੋਸਪਿਟਲ ਮੈਂ। ਉਹ ਕਹਿੰਦੇ ਵੀ ਕੱਲ੍ਹ ਨੂੰ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਪਤਾ ਲੱਗਣਗੇ, ਉਸ ਤੋਂ ਬਾਅਦ ਫਿਰ ਕਾਰਵਾਈ ਕੀਤੀ ਜਾਊਗੀ।
ਕਾਰਵਾਈ ਕਰਾਂਗੇ।
ਤੇ ਕਿੱਥੋਂ ਦੇ ਤੁਸੀਂ ਰਹਿਣ ਕਿੱਥੋਂ ਵਾਲੇ ਹੋ?
ਪਿੰਡ ਲੋਹਾਰ ਮਾਜਰਾ ਕਲਾਂ।
ਤੇ ਤੁਹਾਡੇ ਸਹੁਰੇ ਉਹ ਕਿੱਥੇ ਆ?
ਲਾਰ ਮਾਜਰਾ
ਮੇਰੇ ਬਰਵਾਲੀ ਕਲਾਂ।
ਬਰਵਾਲੀ ਕਲਾਂ।
ਹਾਂਜੀ।
ਗੁਰਵਾਲੀ ਕਲਾਂ ਜੀ।
ਬਰਵਾਲੀ ਕਲਾਂ।
ਇਹ ਤਾਂ ਜੀ ਮੈਂ ਸਵੇਰੇ ਆਇਆ ਸੀਗਾ ਦਸ ਵਜੇ,
ਤੇ ਜਿਹੜੀ ਡੈਥ ਹੋਈ ਹੈ ਕਿ ਅੱਜ ਅੱਜ ਸਵੇਰੇ ਹੋਈ ਹੈ ਡੈਥ?
ਸਵੇਰੇ ਗਿਆਰਾਂ ਵਜੇ।
ਗਿਆਰਾਂ ਗਿਆਰਾਂ ਵਜੇ ਜੀ।
ਗਿਆਰਾਂ ਵਜੇ ਡੈਥ ਹੋਈ।
ਹਾਂਜੀ, ਸੁਬਾਹ ਗਿਆਰਾਂ।
ਮੈਂ ਉਰੇ।
ਉਧਰ ਪਰਿਵਾਰ ਨੇ ਮੰਗ ਕੀਤੀ ਹੈ ਕਿ ਮ੍ਰਿਤਕ ਔਰਤ ਦਾ ਪੋਸਟਮਾਰਟਮ ਕਰਵਾਇਆ ਜਾਵੇ, ਪਰ ਉਸ ਤੋਂ ਪਹਿਲਾਂ ਹਸਪਤਾਲ ਪ੍ਰਸ਼ਾਸਨ ਖਿਲਾਫ ਧਾਰਾ ਤਿੰਨ ਸੌ ਦੋ ਤਹਿਤ ਪਰਚਾ ਦਰਜ ਕੀਤਾ ਜਾਵੇ। ਜਦਕਿ ਦੂਜੇ ਪਾਸੇ ਜਾਮ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਪਰਿਵਾਰਕ ਮੈਂਬਰਾਂ ਨੂੰ ਮਨਾਉਣ ਪਹੁੰਚੀ। ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਪਰਚਾ ਦਰਜ ਕਰਨ ਦੀ ਗੱਲ ਆਖੀ। ਇਸ ਦੇ ਨਾਲ ਹੀ ਪੁਲਿਸ ਮੁਲਾਜ਼ਮ ਕਹਿੰਦੇ ਸੁਣਾਈ ਦਿੱਤੇ ਕਿ ਜੇਕਰ ਪਰਿਵਾਰ ਚਾਹੇ ਤਾਂ ਉਹ ਮ੍ਰਿਤਕਾ ਦਾ ਪੋਸਟਮਾਰਟਮ ਪੀਜੀਆਈ ਤੋਂ ਕਰਵਾ ਸਕਦੇ ਨੇ।
ਦੱਸੋ ਕਿੱਥੋਂ ਕਰਾਉਣਾ ਪੋਸਟਮਾਰਟਮ? ਉੱਥੋਂ ਕਰਾ ਦਿੰਦੇ ਪੀਜੀਆਈ ਤੋਂ ਕਰਾ ਦਿੰਦੇ ਆ। ਪੀਜੀਆਈ ਤੋਂ ਕਰਾ ਦਿੰਦੇ ਆ। ਦੱਸੋ ਕਿੱਥੋਂ ਕਰਾਉਣਾ? ਜਿੱਥੇ ਤੁਸੀਂ ਸਲਾਹ ਕਰ ਲਓ, ਜਿੱਥੋਂ ਪੋਸਟਮਾਰਟਮ ਕਰਾਉਣਾ ਉੱਥੋਂ ਕਰਾ ਦਿੰਦੇ ਆ। ਦੱਸੋ ਮੈਨੂੰ।
ਪਹਿਲਾਂ ਪਹਿਲਾਂ ਦੇਖੋ, ਪਹਿਲਾਂ ਪਹਿਲਾਂ ਸਰ ਪਾਓ ਕੇਸ ਕਤਲ ਦਾ, ਤੇ ਪਹਿਲਾਂ ਪਾਓ ਕੇਸ ਕਤਲ ਦਾ, ਤੇ ਫਿਰ ਅਸੀਂ ਅੱਗੇ ਗੱਲ ਕਰਦੇ ਹਾਂ।
ਅਣਗਹਿਲੀ ਤਾਂ ਹੋਈ ਆ। ਇੱਕ ਮਿੰਟ।
ਹਾਲਾਂਕਿ ਪੁਲਿਸ ਵੱਲੋਂ ਪਹਿਲਾਂ ਹੀ ਸੂਚਨਾ ਮਿਲਣ ਤੋਂ ਬਾਅਦ ਮ੍ਰਿਤਕ ਔਰਤ ਦੀ ਦੇਹ ਨੂੰ ਸਿਵਲ ਹਸਪਤਾਲ ਖੰਨਾ ਭੇਜਿਆ ਗਿਆ ਸੀ, ਜਿੱਥੇ ਕਿ ਡਾਕਟਰਾਂ ਦਾ ਬੋਰਡ ਬਣਾ ਕੇ ਉਸ ਦਾ ਪੋਸਟਮਾਰਟਮ ਕਰਵਾਇਆ ਜਾਣਾ ਸੀ, ਪਰ ਪਰਿਵਾਰ ਨੇ ਹੁਣ ਪੋਸਟਮਾਰਟਮ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਸੀ ਅਤੇ ਮੰਗ ਕੀਤੀ ਸੀ ਕਿ ਬਿਨਾਂ ਪੋਸਟਮਾਰਟਮ ਹੀ ਡਾਕਟਰਾਂ ਤੇ ਧਾਰਾ ਤਿੰਨ ਸੌ ਦੋ ਤਹਿਤ ਪਰਚਾ ਦਰਜ ਕੀਤਾ ਜਾਵੇ। ਫਿਲਹਾਲ ਪਰਿਵਾਰ ਵੱਲੋਂ ਅੰਮ੍ਰਿਤਸਰ ਨੈਸ਼ਨਲ ਹਾਈਵੇ ਨੂੰ ਜਾਮ ਕਰ ਦਿੱਤਾ ਗਿਆ ਹੈ। ਖਬਰ ਲਿਖੇ ਜਾਣ ਤੱਕ ਪਰਿਵਾਰ ਦਾ ਧਰਨਾ ਜਿਉਂ ਦਾ ਤਿਉਂ ਜਾਰੀ ਸੀ। ਖੰਨਾ ਤੋਂ ਕਨਵਿੰਦਰ ਢਿੱਲੋਂ, Central Punjab TV.